ਹਾਂਜੀ ਬਾਪੂ ਜੀ, ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਅਸੀਂ ਹਾਂ, ਅਸੀਂ ਅਕਾਲੀ ਦਲ ਕੰਨੀ ਆ ਜੀ ਸ਼ੁਰੂ ਤੋਂ ਹੀ।
ਹੂੰ।
ਕੀ ਤੂੰ ਜਿਉਂਦੇ ਵੇਲ ਦੇ ਕੀ ਤੂੰ ਪਾਰਟੀ ਕੰਨੀ ਹੋਈ ਆ ਜਣੇ, ਤੇ ਵੋਟ ਕੋਈ ਮਰਜ਼ੀ ਪਾਈ ਜਾਵੇ, ਆਪਦੇ ਕੰਮ ਨੂੰ ਪਾਉਣੀ ਆ, ਜਿਹਦਾ ਕਿਸੇ ਦਾ ਕੰਮ ਹੁੰਦਾ ਉਹਨੇ ਪਾਉਣੀ। ਉਹ ਏਕਤਾ ਸਾਡੇ ਸਾਰੇ ਪਿੰਡ ਦਾ, ਕਿਸੇ ਦਾ ਰੌਲਾ ਨਹੀਂ ਗੌਲਾ ਨਹੀਂ, ਬੈਠੇ ਆ ਇਕੱਠੇ।
ਘਰ 'ਚ ਵੀ ਏਕਤਾ ਘਰ 'ਚ ਵੀ ਏਕਤਾ ਹੈਗਾ, ਮੁੰਡਾ ਵਾ- ਦੂਜੇ ਪਾਸੇ।
ਇੱਧਰ ਬੈਠਾ ਇਹ ਕਾਂਗਰਸੀਆ ਸੀਗਾ, ਪਰ ਇੱਧਰ ਆ ਗਿਆ ਵਿੱਚ ਜਿਹਨੇ ਫਿਰਕੂ ਆ। ਅਸੀਂ ਸ਼ੁਰੂ ਤੋਂ ਅਕਾਲੀਆਂ ਅਕਾਲੀ ਰਹਾਂਗੇ ਜਿੰਨਾ ਚਿਰ ਮਰਦੇ ਹੀ ਨਹੀਂ।
ਠੀਕ ਹੈ ਜੀ।
ਜਿਉਂਦੇ ਦਮ ਤੱਕ।
ਵੋਟ ਵੀ ਅਕਾਲੀ ਨੂੰ ਗਈ ਹੈ ਜੀ?
ਹਾਂ, ਤੱਕੜੀ ਨੂੰ ਪਾਵਾਂਗੇ।
ਠੀਕ ਹੈ ਜੀ।
ਜਿਉਂਦੇ ਦਮ ਤੱਕ ਜਿੰਨਾ ਚਿਰ ਜਿਵਾਂਗੇ ਜਿਹਨੇ ਅਕਾਲੀ ਦਲ ਕੰਨੀ ਹੋਈ।
ਹਾਂਜੀ।
ਆ ਨਹੀਂ ਲੋਕਾਂ ਨੂੰ ਵੀ ਐਤਕੀ ਹੋਰ ਕੰਨੀ ਆ, ਪਰ ਨੂੰ ਹੋਰ ਕੰਨੀ ਆ, ਬਦਲੂ ਨਹੀਂ ਜਣੇ।
ਮੁੰਡਾ ਮਾਨ ਨੂੰ
ਆ ਬੈਠਾ ਇਹਦੇ ਘਰ ਵਾਲੀ ਵੀ ਨਹੀਂ ਪਾਉਂਦੀ ਨਾਲ ਇਹ, ਪਰ ਕਾਂਗਰਸੀਆਂ ਕੰਨੀ ਸੀ।
ਮੁੰਡਾ ਮਾਨ ਨੂੰ ਪਾਓ, ਮੁੰਡਾ ਮਾਨ ਕੰਨੀ ਹੈ।
ਠੀਕ ਹੈ ਜੀ।
ਪਰ ਮੈਂ ਆਪਦੀ ਆਪਦੀ ਦੱਸਦਾ ਜੀ, ਆਪਦੀ ਅਸੀਂ ਅਕਾਲੀ ਦਲ ਅਕਾਲੀ ਦਲ ਹੀ
ਇਹ ਆਮ ਪਾਰਟੀ ਕੰਨੀ ਆ ਜੀ, ਮੇਰੇ ਕੰਨੀ ਆਗਾ ਉੱਤੋਂ ਉੱਤੋਂ ਕਹਿੰਦਾ।
ਧੱਕੇ ਨਾਲ ਜਿਹਨੂੰ ਮਰਜ਼ੀ ਕਹਿ ਦਿਓ, ਐਂ ਤਾਂ ਥੋਥੋਂ ਵੀ ਪਵਾਵਾਂਗੇ ਅਸੀਂ ਅਕਾਲੀ ਦਲ ਨੂੰ।
ਹਾਂਜੀ।
ਜਾਣੇ ਵਧੀਆ ਹੱਸਦੇ ਖੇਡਦਾ ਦਾ ਟਾਈਮ ਵਧੀਆ ਲੰਘਿਆ ਜੀ, ਪਿਆਰ ਆ ਸਾਰਿਆਂ ਦਾ।
ਹਾਂਜੀ।
ਹੱਥ ਨੇ ਗਲਾਸ ਤਾਂ ਅਸੀਂ ਬਣਾਉਣਾਗਾ ਦੋਨਾਂ ਨੇ ਹੈ ਵੋਟ ਤਾਂ ਆਮ ਪਾਰਟੀ
ਪਾਰਟੀ ਕੰਨੀਆਂ, ਮੈਂ ਅਕਾਲੀਆਂ ਕੰਨੀਆਂ, ਰਹਿੰਦੇ ਤਾਂ ਇਕੱਠੇ ਹੀ ਆ ਨਾ।
ਠੀਕ ਹੈ ਭਾਈ ਸਾਂਝ ਕੇ ਸਾਥ ਜਾਣੀ ਕਾਇਮ ਆ ਭਾਈ ਸਾਂਝ।
ਹਾਂ, ਬਹੁਤ ਵਧੀਆ ਭਾਈਚਾਰਾ, ਬਹੁਤ ਸਾਂਝ ਹੈ ਜੀ ਸਾਡਾ, ਕੋਈ ਜਿੱਦਿਆ ਨਹੀਂ ਬੋਲਿਆ ਨਹੀਂ, ਜਾਣੇ ਠੀਕ ਨੇ ਸਾਰੇ। ਉਧਰੋਂ ਮਾਨ ਪਾਰਟੀ ਦੇ ਬੰਦੇ ਆ ਜਿਹੜੇ ਸਿਮਰਜੀਤ ਮਾਨ ਦੇ, ਉਹ ਵੀ ਠੀਕ ਨੇ ਮੁੰਡੇ, ਆਪਦੀ ਮਿਹਨਤ ਕਰਦੇ ਆ।
ਠੀਕ ਹੈ ਜੀ।
ਵਧੀਆ ਵੋਟ ਸਾਰੇ ਮੁੰਡਿਆਂ ਦੀ, ਜਿਹੜੇ ਸਾਰੇ ਪਾਰਟੀਆਂ ਦੀ ਵਧੀਆ ਜੀ।
ਹਾਂਜੀ।
ਹੁਣ ਅਸੀਂ ਇਕੱਠੇ ਬੈਠੇ ਬਹਿ ਇੱਥੇ ਸਾਰੇ ਇਕੱਠੇ ਹੀ ਜਾਂਦੇ, ਸਿਰਫ ਆਹ ਝੰਡੇ ਦੇ ਕਾਰਨ ਨਹੀਂ ਬੈਠੇ। ਉਹ ਕਹਿੰਦੇ ਵੀ ਝੰਡੇ ਨਾ ਲਾਓ। ਸਾਡੇ ਪਿੰਡ 'ਚ ਨਾ ਮੀਟਿੰਗ ਹੋਈ ਸੀਗੀ ਏਕਤਾ ਦੀ, ਵੀ ਕਿਸੇ ਨੇ ਟੈਂਟ ਨਹੀਂ ਲਾਉਣਾ, ਕੁਝ ਨਹੀਂ ਕਰਨਾ।
ਹਾਂਜੀ। ਠੀਕ ਹੈ ਜੀ।
ਚਲੋ ਸਮੀਲ ਲਾ ਲਈ, ਵੱਖਰੀ ਗੱਲ ਆ, ਉਹ ਝੰਡਿਆਂ ਤੋਂ ਡਰਦੇ ਵਿਚਾਰੇ ਬੈਠੇ ਨਹੀਂ ਦੂਜੀਆਂ ਪਾਰਟੀਆਂ।
ਹਾਂਜੀ ਹਾਂਜੀ।
ਆਪਾਂ ਬਹਿ ਗਏ, ਸਿਆਣੇ ਆਪਾਂ ਤੋਂ ਕਿਹੜਾ ਮੱਲੋ ਮੱਲੋ।
ਹਾਂਜੀ ਹਾਂਜੀ ਹਾਂਜੀ।
ਆਹ ਗੱਲ ਆ।
ਨਹੀਂ, ਬਾਕੀ ਇਹ ਵੀ ਹੁੰਦਾ ਜੋ ਇਕੱਠੇ ਬੈਠ ਜਾਂਦੇ ਆ, ਕੋਈ ਫੋਟੋਆਂ ਖਿੱਚ ਕੇ ਵਾਇਰਲ ਕਰ ਦਿੰਦੇ ਆ, ਤਾਂ ਉੱਥੇ ਇੱਕ ਦਿਨ ਧੱਕਾ ਵੀ ਲੱਗਦਾ ਜੀ, ਧੱਬਾ ਵੀ ਲੱਗਦਾ ਜੀ।
ਵੀ ਹਾਂਜੀ ਇਹ ਪੱਟ ਲਿਆ ਸੀ, ਐਂ ਕਰ ਲਿਆ।
ਹਾਂਜੀ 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 ਹਾਂਜੀ।
ਇਹੀ ਜੀ ਕੋਈ ਗੱਲ।
ਗੱਲ ਹੁੰਦੀ ਕੁਛ ਹੋਰ ਆ, ਬਣਾਈ ਕੁਛ ਹੋਰ ਜਾਂਦੀ ਹੈ ਜੀ, ਹਨਾ?
ਬਿਲਕੁਲ ਬਿਲਕੁਲ ਬਿਲਕੁਲ, ਜਿੱਥੇ ਕੋਈ ਖੜਾ ਹੈ ਉਹ ਖੜਾ ਹੈ ਜੀ ਪਾਰਟੀ।
ਹਾਂਜੀ ਹਾਂਜੀ।
ਚਲੋ ਵਧੀਆ ਜੀ, ਸਾਡਾ ਏਕਤਾ ਸਾਰਿਆਂ ਦਾ।
ਬਾਪੂ ਜੀ, ਨਾਮ ਕੀ ਤੁਹਾਡਾ ਜੀ?
ਅਵਤਾਰ ਸਿੰਘ।
ਪਿੰਡ?
ਜੋਧਪੁਰ।